ਸਤਿ ਸ਼੍ਰੀ ਅਕਾਲ ਜੀ, ManrajSidhu vlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਅੱਜ ਸ਼ੁੱਕਰਵਾਰ ਦਾ, ਸਵੇਰ ਦਾ ਟਾਈਮ ਹੈ। ਸਭ ਨੂੰ ਗੁੱਡ ਮਾਰਨਿੰਗ। ਤੇ ਮੈਂ ਇੱਧਰ ਆਈ ਹੋਈ ਸੀ ਹਾਤੇ ਦੇ ਵਿੱਚ ਪਾਥੀਆਂ ਲੈਣ ਵਾਸਤੇ, ਕਿਉਂਕਿ ਨਾ ਹੁਣ ਮੌਸਮ ਬਦਲ ਗਿਆ ਤੇ ਪਾਣੀ ਜਿਹੜਾ ਥੋੜਾ ਗਰਮ ਹੀ ਜ਼ਰੂਰਤ ਪੈਂਦੀ ਹੈ ਪਾਣੀ ਦੀ। ਤੇ ਜਿਹੜੀਆਂ ਛਿੱਟੀਆਂ ਆ ਉਹ ਮੀਂਹ ਪੈਣ ਕਰਕੇ ਸਿੱਲੀਆਂ ਜਿਹੀਆਂ ਕਾਫੀ ਹੋ ਗਈਆਂ ਤੇ ਅੱਗ ਬਲਦੀ ਨੂੰ ਬਹੁਤ ਟਾਈਮ ਲੱਗ ਜਾਂਦਾ ਆ। ਤੇ ਇਸ ਕਰਕੇ ਅਸੀਂ ਥੋੜ੍ਹੀ ਅੱਗ ਬਾਲ ਕੇ ਪਾਥੀਆਂ ਪਾ ਲਈਦੀਆਂ ਤੇ ਵਧੀਆ ਜਿਹੜਾ ਪਾਣੀ ਗਰਮ ਹੋ ਜਾਂਦਾ ਆ। ਇੱਧਰ ਆਪਾਂ ਇਹ ਪਾਥੀਆਂ ਇੱਥੇ ਰੱਖੀਆਂ ਹੋਈਆਂ ਨਾ, ਨਾਲੇ ਤਾਂ ਮੀਂਹ ਕਣੀ ਤੋਂ ਬਚਾ ਰਹਿੰਦਾ ਆ ਤੇ ਸਿੱਲੀਆਂ ਨਹੀਂ ਹੁੰਦੀਆਂ ਗੀਆਂ। ਛਿੱਟੀਆਂ ਫਿਰ ਬਾਹਰ ਪਈਆਂ ਕਰਕੇ ਸਿੱਲੀਆਂ ਹੋ ਜਾਂਦੀਆਂ। ਤੇ ਨਾਲੇ ਆਪਾਂ ਸਵੇਰੇ ਸਵੇਰੇ ਥੋੜ੍ਹੀ ਜਿਹੀ ਗਾਰਡਨ ਦੀ ਸੈਰ ਕਰ ਲੈਂਦੇ ਆ, ਕਿਉਂਕਿ ਜਿਹੜੀ ਮਾਰਨਿੰਗ ਵਾਕ ਹੁੰਦੀ ਹੈ ਬਹੁਤ ਵਧੀਆ ਹੁੰਦੀ ਸਿਹਤ ਵਾਸਤੇ। ਜਿਹੜੇ ਬੀਜ ਬੀਜੇ ਸੀ ਥੋੜ੍ਹੇ ਥੋੜ੍ਹੇ ਉੱਗਣੇ ਸ਼ੁਰੂ ਹੋ ਗਏ ਤੇ ਘਾਹ ਪਹਿਲਾਂ ਹੋ ਜਾਂਦਾ ਮੀਂਹ ਦੇ ਨਾਲ। ਇੱਧਰ ਸਾਰੇ ਆਹ ਦੇਖੋ, ਇੱਧਰ ਬੀ ਰੱਖੇ ਆ, ਛੋਟੇ ਛੋਟੇ ਹੋ ਰਹੇ ਆ। ਹਜੇ ਮੁਰਗਿਆਂ ਨੂੰ ਤਾਂ ਦਾਣਾ ਪਾਣੀ ਪਾਇਆ ਨਹੀਂ ਰਾਜਵਿੰਦਰ ਨੇ, ਹੁਣ ਆਉਣਗੇ ਤਾਂ ਪਾਉਣਗੇ। ਨਾਲੇ ਦੇਖ ਚੱਲਦੇ ਆ ਮਿਰਚਾਂ, ਮਿਰਚਾਂ ਹੋਰ ਲੱਗੀਆਂ ਹੋਈਆਂ, ਇਹ ਦੇਖੋ ਹੋਰ ਲੱਗੀਆਂ ਹੋਈਆਂ, ਪਰ ਥੋੜ੍ਹੀਆਂ ਜਿਹੀਆਂ ਹੋਰ ਹੋ ਜਾਣ ਫੇਰ ਤੋੜਾਂਗੇ ਇਕੱਠੀਆਂ ਹੀ। ਇਹ ਦੇਖੋ ਬੂੰਦਾਂ ਪਾਣੀ ਦੀਆਂ ਨਾ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਸਾਰੇ ਬੂਟਿਆਂ ਤੇ ਪਈਆਂ ਹੋਈਆਂ। ਇਹ ਦੇਖੋ ਪੱਠਿਆਂ ਦੇ ਉੱਤੇ ਪਈਆਂ ਹੋਈਆਂ, ਕਿੰਨੇ ਤਿੱਖੇ ਜਿਹੇ ਹੁੰਦੇ ਆ, ਹੱਥਾਂ ਨੂੰ ਚੁੱਭਦੇ ਆ। ਇੱਧਰ ਆਪਣੀ ਵੇਲ, ਹਰਿਆਲੀ ਸਵੇਰੇ ਸਵੇਰੇ ਬਹੁਤ ਵਧੀਆ ਲੱਗਦੀ ਮਨ ਨੂੰ। ਇਹ ਵਾਲੇ ਮੌਸਮੀ ਥੋੜਾ ਜਿਹਾ ਵੱਡਾ ਹੋ ਗਿਆ। ਮੀਂਹ ਪੈਣ ਨਾਲ ਉੱਗ ਜਾਂਦੀ ਆ ਨਾ ਇਹ। ਇੱਧਰ ਅੰਗੂਰਾਂ ਦੀ ਵੇਲ ਵੀ ਪੂਰੀ ਸੰਘਣੀ ਹੋ ਗਈ ਹੈ ਤੇ ਆ ਬੂਟਾ ਜਮਾ ਉਹਦੇ ਨਾਲ ਲੱਗ ਗਿਆ। ਤਾਂ ਹੀ ਹੁਣ ਜਿਹੜਾ ਸੁਹਾਂਜਣੇ ਦਾ ਬੂਟਾ ਲਾਉਣਾ ਨਾ, ਉਹਦੇ ਵਾਸਤੇ ਜਗ੍ਹਾ ਦੇਖ ਰਹੇ ਸੀ ਵੀ ਕਿੱਥੇ ਲਾਈਏ, ਕਿਉਂਕਿ ਜੇ ਫਿਰ ਬੂਟੇ ਪੂਰੇ ਫੈਲ ਗਏ ਤਾਂ ਫਿਰ ਆ ਪੂਰਾ ਜਿਹੜਾ ਗਾਰਡਨ ਹੈ ਇਹ ਪੂਰਾ ਭਰ ਜਾਣਾ, ਤਾਂ ਧਿਆਨ ਨਾਲ ਲਾਉਣਾ ਪੈਣਾ ਹੈ।
ਜਿਹੜੀਆਂ ਵੇਲਾਂ ਪੱਟੀਆਂ ਸੀਗੀਆਂ, ਉਹ ਹੁਣ ਸੁੱਕ ਗਈਆਂ। ਫਿਰ ਜਦੋਂ ਸੁੱਕ ਜਾਂਦੀਆਂ ਨਾ, ਫਿਰ ਵੀ ਅੱਗ ਲਾਉਣੀ ਸੌਖੀ ਹੋ ਜੂਗੀ। ਚਲੋ ਜੀ, ਹੁਣ ਮੈਂ ਪਾਉਣੀ ਆ ਪਾਥੀਆਂ। ਇਹ ਦੇਖੋ, ਵੇਲੇ ਵੀ ਇੱਥੇ ਆ ਗਈ ਸੀਗੀ। ਇਹ ਜਗ੍ਹਾ ਬਹੁਤ ਘੇਰਦੀਆਂ ਵੇਲਾਂ। ਬਾਕੀ ਜੀ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਇਹ ਹਮਾਮ ਦਾ ਸਾਨੂੰ ਬੜਾ ਸੁੱਖ ਆ, ਕਿਉਂਕਿ ਇਸ ਵਿੱਚ ਸਵੇਰੇ ਜਿਵੇਂ ਪੰਜ ਛੇ ਪਾਥੀਆਂ ਤੋੜ ਕੇ ਪਾ ਦਈਦੀਆਂ, ਫਿਰ ਸ਼ਾਮ 'ਤੇ ਵਧੀਆ ਪਾਣੀ ਗਰਮ ਰਹਿੰਦਾ ਆ। ਅਤੇ ਦੋ ਤਿੰਨ ਕਨੈਕਸ਼ਨ ਜਿਹੜੇ ਕਰਵਾ ਰੱਖੇ ਆ, ਜਿਵੇਂ ਕਿ ਕਿਚਨ ਦੇ ਵਿੱਚ ਕਰਵਾ ਰੱਖਿਆ, ਇੱਕ ਇਸ ਚੌਂਕੇ 'ਚ ਕਰਵਾ ਰੱਖਿਆ, ਇੱਕ ਬਾਥਰੂਮ ਦੇ ਵਿੱਚ ਕਰਵਾ ਰੱਖਿਆ। ਜਿਵੇਂ ਹੁਣ ਮੌਸਮ ਜਿਹਾ ਬਦਲੀ ਜਾਂਦਾ, ਫਿਰ ਪਾਣੀ ਗਰਮ ਦੀ ਜ਼ਰੂਰਤ ਪੈਂਦੀ ਹੈ। ਜਿੱਦਾਂ ਠੰਡੇ ਭਾਂਡੇ ਉਹ ਵੀ ਜਿਵੇਂ ਧੋਣੇ ਹੁੰਦੇ ਆ ਅਤੇ ਕੱਪੜੇ ਵੀ ਧੋਣੇ ਹੁੰਦੇ ਆ ਅਤੇ ਥੋੜ੍ਹਾ ਨਹਾਉਣ ਵਾਸਤੇ ਵੀ ਕੋਸਾ ਪਾਣੀ ਚਾਹੀਦਾ ਹੁੰਦਾ ਹੈ ਨਾ, ਅਤੇ ਇਸ ਕਰਕੇ ਇਹਦਾ ਬੜਾ ਸੁੱਖ ਰਹਿੰਦਾ ਆ। ਅਤੇ ਛਿੱਟੀਆਂ ਜਿਹੜੀਆਂ ਥੋੜ੍ਹੀਆਂ ਸਿੱਲੀਆਂ, ਇਸ ਕਰਕੇ ਮੈਂ ਸਵੇਰੇ ਪੰਜ ਛੇ ਪਾਥੀਆਂ ਤੋੜ ਕੇ ਪਾ ਦਿੰਦੀ ਹੁੰਦੀ ਹਾਂ, ਜਿਹਦੇ ਨਾਲ ਪਾਣੀ ਵਧੀਆ ਸਾਰਾ ਦਿਨ ਗਰਮ ਰਹਿੰਦਾ ਹੈ। ਕਿਉਂਕਿ ਜਿਹੜੇ ਇਲੈਕਟ੍ਰੋਨਿਕ ਗੀਜ਼ਰ ਹੈ ਹੈ ਨਾ, ਸੁੱਖ ਤਾਂ ਉਹਨਾਂ ਦਾ ਵੀ ਬਹੁਤ ਹੁੰਦਾ, ਪਰ ਇੰਨਾ ਹੁੰਦਾ ਵੀ ਉਹਨਾਂ ਦਾ ਬਿੱਲ ਵੀ ਆਉਂਦਾ। ਫਿਰ ਦੂਸਰਾ ਇਹ ਹੈ ਵੀ ਕਈ ਵਾਰ ਲਾਈਟ ਨਹੀਂ ਹੁੰਦੀ ਗੀ ਤਾਂ ਫਿਰ ਦੇਖੀ ਚੱਲੋ ਹੈ ਨਾ। ਇਹਦਾ ਇੱਕ ਵਾਰ ਇਹ ਸੁੱਖ ਆ ਬਸ ਵੀ ਇੱਕ ਮੀਂਹ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਵੀ ਇੱਥੇ ਅਸੀਂ ਟੀਨਾਂ ਵਗੈਰਾ ਨਹੀਂ ਪਾ ਰੱਖੀਆਂ ਹੈਗੀਆਂ, ਬਾਕੀ ਬਹੁਤ ਵਧੀਆ ਰਹਿੰਦਾ ਆ। ਅਤੇ ਇੱਥੇ ਜਿਹੜਾ ਸਾਡਾ ਕੜਛਾ ਸੀਗਾ, ਉਹ ਪਿਛਲੀ ਦੀਵਾਲੀ 'ਤੇ ਗਵਾਚ ਗਿਆ, ਪਤਾ ਨਹੀਂ ਕਿੱਧਰ ਗਿਆ, ਅਤੇ ਇਸ ਕਰਕੇ ਪਲੇਟ ਲਾ ਰੱਖੀ ਆ। ਕੜਛਾ ਬਸ ਜਦੋਂ ਗੱਡੀਆਂ ਵਾਲੇ ਆਉਂਦੇ ਆ, ਭੁੱਲ ਜਾਈਦੇ ਬਣਵਾਉਣਾ, ਜਾਂ ਫਿਰ ਮੰਡੀ ਜਾਂਦੇ ਉਦੋਂ ਵੀ ਭੁੱਲ ਜਾਈਦਾ ਵੀ ਮੰਗਵਾ ਲਈਏ। ਅਤੇ ਮੈਂ ਇਹ ਸੋਚ ਰਹੀ ਸੀਗੀ, ਮੈਂ ਕਿਹਾ ਹੁਣ ਨਾ ਵੀ ਜਦੋਂ ਇਹ ਥੋੜ੍ਹਾ ਜਿਹਾ ਡੂੰਘਾ, ਅੰਦਰੋਂ ਸਵਾਹ ਕੱਢਣੀ ਔਖੀ ਹੋ ਜਾਂਦੀ ਆ, ਅਤੇ ਬਸ ਇੱਕ ਪਲੇਟ ਲਾ ਰੱਖੀ ਆ, ਉਸ ਨਾਲ ਕੱਢ ਲਈਦੀ ਆ। ਅੱਗ ਮੈਂ ਬਾਲ ਦਿੱਤੀ ਸੀਗੀ ਅਤੇ ਇਸ ਤੋਂ ਬਾਅਦ ਮੈਂ ਪਾਥੀਆਂ ਜਿਹੜੀਆਂ ਮੈਂ ਕਿਹਾ ਉਹ ਤੋੜ ਕੇ ਪਾ ਦਿੰਦੀ ਹਾਂ। ਪਾਥੀਆਂ ਤੋੜ ਕੇ ਲਾ ਦਿੰਦੀ ਹਾਂ, ਫਿਰ ਇਹਨੂੰ ਦੋ ਕੁ ਵਾਰੀ ਲਾ ਦਈਦੀ ਆ ਬਾਰੀ ਸਿਰ, ਫਿਰ ਇਹਦੇ ਅੱਗੇ ਲੋਹੇ ਦੀ ਪਲੇਟ ਜਿਹੀ ਲਾ ਦਈਦੀ ਆ, ਫਿਰ ਪਾਣੀ ਸਾਰਾ ਦਿਨ ਗਰਮ ਰਹਿੰਦਾ, ਕਿਉਂਕਿ ਫਿਰ ਉਹ ਬੰਦ ਹੋ ਜਾਂਦਾ, ਹਵਾ ਨਹੀਂ ਪੈਂਦੀ, ਇਸ ਨਾਲ ਪਾਣੀ ਸਾਰਾ ਦਿਨ ਗਰਮ ਹੁੰਦਾ ਰਹਿੰਦਾ ਆ। ਅਤੇ ਇੱਥੇ ਮੈਂ ਆਹ ਫੂਕਣੇ ਦੇ ਨਾਲ ਤੋੜ ਲੈਂਦੀ ਹੁੰਦੀ ਹਾਂ ਪਾਥੀਆਂ ਅਤੇ ਅੱਧੀਆਂ ਅੱਧੀਆਂ ਕਰਕੇ ਲਾ ਦਿੰਦੀ ਹੁੰਦੀ ਹਾਂ, ਫਿਰ ਵਧੀਆ ਰਹਿੰਦਾ ਆ। ਅਤੇ ਇਸ ਤੋਂ ਬਾਅਦ ਆਪਾਂ ਕਰਨੇ ਸੀ ਕੁਛ ਕਿਚਨ ਦੇ ਕੰਮ ਕਾਜ, ਕਿਉਂਕਿ ਥੋੜ੍ਹੀਆਂ ਛਿੱਟੀਆਂ ਜਿਹੜੀਆਂ ਨੇ ਗਿੱਲੀਆਂ, ਇਹਨਾਂ 'ਚ ਟਾਈਮ ਜ਼ਿਆਦਾ ਲੱਗ ਜਾਂਦਾ ਨਾ, ਕੋਲੇ ਬਹਿ ਕੇ ਕਰੋ। ਪਾਥੀਆਂ ਦਾ ਇਹ ਸੁੱਖ ਹੈ, ਲਾ ਦਿਓ ਬਸ, ਤੁਰੇ ਫਿਰਦੇ ਇੱਕ ਦੋ ਵਾਰੀ ਲਾ ਦਿਓ ਅਤੇ ਉਸ ਤੋਂ ਬਾਅਦ ਜਿਹੜਾ ਆ ਜ਼ਰੂਰਤ ਨਹੀਂ ਪੈਂਦੀ ਕੋਲੇ ਬੈਠਣ ਦੀ। ਵਾਸ਼ਿੰਗ ਮਸ਼ੀਨ 'ਚ ਮੈਂ ਕੱਪੜੇ ਪਾਇਆ ਹੀ ਸੀਗੀ, ਕਿਉਂਕਿ ਕੱਲ੍ਹ ਦਾ ਜਿਹੜਾ ਪਾਣੀ ਗਰਮ ਕੀਤਾ ਸੀਗਾ ਉਹ ਸੀਗਾ ਕੋਸਾ ਜਿਹਾ ਪਾਣੀ। ਅਤੇ ਵੈਸੇ ਇੱਥੇ ਮੈਂ ਕਿਹਾ ਲਾ ਕੇ ਉਸ ਤੋਂ ਬਾਅਦ ਮੈਂ ਕਰ ਲੂੰਗੀ ਕਿਚਨ ਦੇ ਕੰਮ ਕਾਜ।
ਕਿਉਂਕਿ ਬਹੁਤ ਮੰਮੀ ਡੈਡੀ ਵੀ ਜਿਵੇਂ ਗਏ ਸੀਗੇ ਅਤੇ ਮੰਮੀ ਵੀ ਕਾਫੀ ਥੱਕ ਜੇ ਗਏ। ਅੱਜ ਤਾਂ ਮੰਮੀ ਉੱਠੇ ਨਹੀਂ ਗੇ ਅਤੇ ਕਹਿੰਦੇ ਬਹੁਤ ਥਕਾਵਟ ਜਿਹੀ ਹੋ ਗਈ ਹੈ। ਬਾਕੀ ਜਦੋਂ ਇਸ ਤਰ੍ਹਾਂ ਦੀ ਜਗ੍ਹਾ 'ਤੇ, ਦੁੱਖ ਵਾਲੀ ਜਗ੍ਹਾ 'ਤੇ ਜਾਂਦੇ ਹਾਂ, ਉਦੋਂ ਸੱਚਮੁੱਚ ਜਿਹੜਾ ਦਿਮਾਗ, ਸਰੀਰ ਥੱਕ ਜਾਂਦਾ ਨਾ, ਉੱਥੋਂ ਦਾ ਮਾਹੌਲ ਦੇਖ ਕੇ ਇਸ ਤਰ੍ਹਾਂ ਹੋ ਜਾਂਦਾ ਆ। ਇਸ ਕਰਕੇ ਅੱਜ ਕੰਮ ਕਾਜ ਮੈਂ ਹੀ ਕਰ ਰਹੀ ਸੀਗੀ ਅਤੇ ਇੱਥੇ ਮੈਂ ਕੱਟ ਲਿਆ ਸੀਗਾ ਤੜਕਾ। ਦਾਲ ਜਿਹੜੀ ਸੀਗੀ ਬਣਾ ਰਹੀ ਸੀ ਧੋਵੀਂ ਮੂੰਗੀ ਮਸਰੀ ਦੀ, ਅਤੇ ਰਾਤ ਮੈਂ ਭੇਣੀ ਭੁੱਲ ਗਈ, ਜਿਹੜੀ ਹੁੰਦੀ ਘਰ ਦੀ ਬਣਾਈ ਹੋਈ ਦਾਲ, ਮੈਨੂੰ ਯਾਦ ਹੀ ਨਹੀਂ ਰਿਹਾ। ਅਤੇ ਇਸ ਕਰਕੇ ਫਿਰ ਮੈਂ ਕਿਹਾ ਦੂਸਰੀ ਜਿਹੜੀ ਬਾਜ਼ਾਰ ਵਾਲੀ ਆ ਉਹੀ ਧਰ ਲੈਂਦੀ ਹਾਂ, ਅਤੇ ਇਹ ਵੀ ਚਲੋ ਐਮਰਜੈਂਸੀ 'ਚ ਕੰਮ ਆ ਜਾਂਦੀ, ਕਿਉਂਕਿ ਜਿਹੜੀ ਦੂਸਰੀ ਬਣਾਈ ਹੋਈ ਆ ਉਹਨੂੰ ਥੋੜ੍ਹਾ ਜਿਹਾ ਦੋ ਤਿੰਨ ਘੰਟੇ ਭੈਣ ਪਹਿਲਾਂ ਭੇਂ ਦਿਓ ਤਾਂ ਫਿਰ ਵਧੀਆ ਬਣਦੇ ਨਾ, ਛਿਲਕਾ ਹਲਕਾ ਫੁਲਕਾ ਜਿਹਾ ਹੁੰਦਾ ਉਹ ਉਤਰ ਜਾਂਦਾ। ਜੇ ਉਹਨੂੰ ਉਦੋਂ ਹੀ ਭੇਂ ਕੇ ਬਣਾਉਂਦੇ ਆ ਫਿਰ ਉਹ ਛਿਲਕੇ ਸਮੇਤ ਬਣਦੀ ਆ, ਸਵਾਦ ਨਹੀਂ ਬਣਦੀ ਗੀ। ਇਸ ਕਰਕੇ ਉਹਨੂੰ ਹਮੇਸ਼ਾ ਮੈਂ ਭੇਂ ਦਿੰਦੀ ਹੁੰਦੀ ਹਾਂ, ਪਰ ਰਾਤ ਮੈਂ ਭੁੱਲ ਗਈ। ਸਵੇਰੇ ਉੱਠ ਕੇ ਮੈਂ ਕਿਹਾ ਹੁਣ ਕੀ ਬਣਾਵਾਂ ਹੁਣ, ਕਿਉਂਕਿ ਸਬਜ਼ੀ ਵੀ ਜਿਹੜੀ ਆ ਬਸ ਭਿੰਡੀਆਂ ਜਾਂ ਤੋਰੀਆਂ ਹੀ ਉਤਰੀਆਂ ਹੈ ਨਾ, ਕੱਦੂ ਦੀਆਂ ਵੇਲਾਂ ਤਾਂ ਆਪਾਂ ਪੱਟ ਪੁੱਟ ਦਿੱਤੀਆਂ। ਫਿਰ ਹੁਣ ਬਸ ਉਹ ਹੋ ਜਾਂਦਾ ਵੀ ਸੋਚਣਾ ਪੈਂਦਾ ਵੀ ਕੀ ਬਣਾਈਏ। ਇਸ ਕਰਕੇ ਮੈਂ ਕਿਹਾ ਚਲੋ ਮੈਂ ਦਾਲ ਬਣਾ ਲੈਂਦੀ ਹਾਂ, ਸਵੇਰੇ ਸ਼ਾਮ ਦੀ ਦੋਨਾਂ ਦੀ ਇਕੱਠਿਆਂ ਦੀ ਬਣਾ ਲੈਂਦੀ ਹਾਂ, ਕਿਉਂਕਿ ਹੁਣ ਵੀ ਮੈਂ ਦਵਾਈ ਵਗੈਰਾ ਖਾਂਦੀ ਹਾਂ ਨਾ, ਫਿਰ ਮੈਨੂੰ ਵੀ ਥੋੜ੍ਹਾ ਦਵਾਈ ਦਾ ਨਸ਼ਾ ਵਗੈਰਾ ਜਿਹਾ ਹੋ ਜਾਂਦਾ। ਫਿਰ ਐਂ ਹੁੰਦਾ ਵੀ ਰੈਸਟ ਵਾਹਵਾ ਟਾਈਮ ਕਰੀਏ।
ਬਾਥਰੂਮ 'ਚ ਟੱਬ 'ਚ ਚਮਗਾਦੜ ਮਰਿਆ ਪਿਆ।
ਚਮਗਾਦੜ ਕੀ ਡੈਥ ਹੋ ਗਈ? ਸੁਸਾਈਡ ਕਰ ਲਿਆ ਪਾਣੀ 'ਚ ਡੁੱਬ ਕੇ ਚਮਗਾਦੜ ਨੇ।
ਨਹੀਂ, ਖਾਲੀ ਟੱਬ ਹੈ।
ਰਾਤ ਨੂੰ ਖਾਲੀ ਟੱਬ 'ਚ ਬੱਚਾ ਹੋਣਾ ਚਮ
ਪਤਾ ਨਹੀਂ, ਪਤਾ ਨਹੀਂ ਉਹੀ ਬੈਠਾ ਕਿ ਮਰ ਗਿਆ ਕੋਈ।
ਨਹੀਂ, ਉਹ ਚਮਚੜਿੱਕ ਦਾ ਬੱਚਾ ਹੋਊਗਾ ਕਈ, ਉਹ ਫਿਰ ਉਹਨਾਂ ਦਿਖਦਾ ਨਹੀਂ ਨਾ ਹਨੇਰੇ 'ਚ।
ਹਾਂ, ਬੱਚਾ ਛੋਟਾ ਹੈ।
ਹਮ ਮੈਂ ਕਹਿੰਦੇ ਪਾਣੀ ਦੇ ਵਿੱਚ ਡੁੱਬ ਗਿਆ।
ਖਾਲੀ ਹੈ।
ਉੱਥੇ ਰਹਿੰਦੇ ਆ ਤੇੜ ਜੀ ਦੇ ਵਿੱਚ ਚਮਚੜਿੱਕਾਂ।
ਅਤੇ ਇਹ ਮੇਰੀ ਆਦਤ ਹੈ ਕਿ ਮੈਂ ਗਰਮੀਆਂ ਦੇ ਵਿੱਚ ਬਦਾਮ ਜਿਹੜੇ ਆ ਭੇਣੇ ਹੀ ਭੇਣੇ ਆ, ਰਾਤ ਨੂੰ ਭੇਂ ਕੇ ਰੱਖ ਦਿੰਦੇ ਅਤੇ ਸਵੇਰ ਨੂੰ ਚਾਰ ਪੰਜ ਬਦਾਮ ਮੈਂ ਛਿੱਲ ਕੇ ਖਾਣੇ ਆ। ਇਹ ਵੀ ਡਾਕਟਰ ਕਹਿੰਦੇ ਵੀ ਡਾਈਟ ਦਾ ਧਿਆਨ ਰੱਖੋ, ਪਰ ਇੰਨੇ ਤੇ ਡਾਈਟ ਦਾ ਧਿਆਨ ਰੱਖ ਰਹੇ ਆ, ਪਰ ਹੁਣ ਮੈਂ ਹੋਰ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਸ਼ੁਰੂ ਕਰਤਾ, ਨਾਲ ਫਰੂਟ ਵਗੈਰਾ ਵੀ ਜਿਹੜਾ ਐਡ ਕਰ ਲਿਆ ਆ। ਇਹ ਮੈਂ ਹੁਣ ਪਾਣੀ ਚੋਂ ਕੱਢ ਕੇ ਰੱਖ ਦੂੰਗੀ, ਫਿਰ ਜਿਹਨੇ ਖਾਣੇ ਛਿੱਲ ਕੇ ਖਾ ਲੈਂਦੇ ਆ। ਅਤੇ ਇਹ ਮਿਰਚਾਂ ਜੇ ਸ਼ਾਮ ਨੂੰ ਰਾਜਵਿੰਦਰ ਤੋੜ ਲਿਆਏ, ਅਤੇ ਮੈਂ ਕਿਹਾ ਚਲੋ ਇਸ ਨੂੰ ਧੋ ਕੇ ਬਣਾ ਲਾਂਗੇ ਚਟਨੀ।
ਕੱਪੜੇ ਪ੍ਰੈਸ ਕਰ ਲਏ ਤੇ ਬਸ ਇਹਨਾਂ ਨੂੰ ਸੰਭਾਲਣ ਵਾਲਾ ਰਹਿ ਗਿਆ। ਇਹਨਾਂ ਨੂੰ ਰੱਖਦੀ ਹਾਂ ਹਰ ਜਗ੍ਹਾ। ਇਹ ਮੇਰਾ ਸੂਟ ਕੀਤਾ ਸੀਗਾ, ਉਧਰ ਡੈਡੀ ਜੀ ਦੇ ਕੁੜਤੇ ਪਜਾਮੇ, ਮੰਮੀ ਦਾ ਸੂਟ ਹੋ ਗਿਆ।
ਤੇ ਤਬੀਅਤ ਮੇਰੀ ਹੁਣ ਚਾਰ ਪੰਜ ਦਿਨ ਦਵਾਈ ਖਾਊਂਗੀ ਤਾਂ ਪਤਾ ਲੱਗੂਗਾ ਨਾ ਵੀ ਕੀ ਅਸਰ ਕਰਦੀ ਹੈ, ਹਨਾ। ਇੱਕਦਮ ਤਾਂ ਕੋਈ ਵੀ ਦਵਾਈ ਵੀ ਅਸਰ ਨਹੀਂ ਕਰਦੀ ਗੀ। ਉਸ ਤੋਂ ਬਾਅਦ ਫੇਰ ਜਾ ਕੇ ਦਿਖਾ ਕੇ ਆਊਂਗੀ ਤੇ ਵਧੀਆ ਫਰਕ ਪੈ ਜਾਵੇ, ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ। ਕੰਮਕਾਜ ਆਪਾਂ ਨੂੰ ਸਾਰੇ ਘਰ ਦੇ ਕਰਨੇ ਹੀ ਪੈਂਦੇ ਆ, ਹਨਾ, ਚਾਹੇ ਤਬੀਅਤ ਠੀਕ ਹੋਵੇ ਨਾ ਹੋਵੇ, ਕੰਮਕਾਜ ਆਪਾਂ ਕਰਨੇ ਕਰਨੇ ਹੁੰਦੇ ਆ। ਇੰਨਾ ਹੈ ਕਿ ਦੋ ਤਿੰਨ ਕੰਮ ਜਿਹੜੇ ਸਫਾਈਆਂ ਦੇ ਹੁੰਦੇ ਸਕਿਪ ਕਰ ਦਿੰਦੇ ਆ। ਅੱਜ ਮੈਂ ਫਿਰ ਜ਼ਿਆਦਾ ਮਤਲਬ ਜ਼ੋਰ ਵਾਲਾ ਕੰਮ ਨਹੀਂ ਕੀਤਾ, ਰੈਸਟ ਕੀਤਾ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ, ਚੈਨਲ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਜੀ। ਸਭ ਦੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।